ਮੇਰਾ ਭਾਜੀ ਰਕੇਸ਼ ਕੁਮਾਰ ਸ਼ੇਰਾ ਨਾਮ ਜੋ ਭਾਜੀ ਇੱਥੇ ਮਸਲਾ ਹੈਗਾ ਜੋ ਕਿ ਇਹ 15 ਫਰਵਰੀ ਨੂੰ ਮੇਰੀ ਵਾਈਫ ਅਮਰਸਰੋਂ ਕਨਪੁਰ ਗਾਲੇ ਤੋਂ ਆਪਣੇ ਪੇਕੇ ਘਰੋਂ ਨਿਕਲੀ ਆ ਡਾਕਟਰ ਸਾਹਿਬ ਨੇ ਆਪਣੇ ਕਿਹੇ ਬੰਦੇ ਕੋਲੋਂ ਸਪੈਸ਼ਲ ਬੰਦਾ ਇਹਨਾਂ ਦਾ ਇੱਥੇ ਦਵਾਈ ਦੇਣ ਹੁੰਦਾ ਉਹਦਾ ਨਾਮ ਗੋਰਮ ਹੈਗਾ ਜੋ ਉਹਨੇ ਮੇਰੀ ਵਾਈਫ ਨੂੰ ਤਾਂ ਵੇਖ ਚੁੱਕੇ ਤੇ ਡਾਕਟਰ ਸਾਹਿਬ ਨੇ ਉੱਥੇ ਅਮਰਸਰ ਦੇ ਬਾਅਦੋਂ ਗਾਂਬਸ਼ਾ ਕਰਕੇ ਉੱਥੇ ਰਖਵਾਤਾ ਮੈਂ ਉਸ ਦਿਨ ਦਾ ਆਪਣੀ ਵਾਈਫ ਨੂੰ ਲੱਭਣ ਆ ਮੈਨੂੰ ਹਲੇ ਤੱਕ ਕੋਈ ਪਤਾ ਨਹੀਂ ਲੱਗਾ ਸ਼ੇਰ ਚੱਕੀ ਮੈਡੀਕਲ ਸਟੋਰ ਹਾਏ ਹਾਂਜੀ ਮੇਰੀ ਵਾਈਫ ਆਰਤੀ ਨਾਮ ਆ ਹਾਂਜੀ 2010 ਚ ਮੇਰਾ ਵਿਆਹ ਆ ਅੱਛਾ ਤੁਹਾਡੀ ਲਾਈ ਵਧੀਆ ਚੱਲਦੀ ਆ ਆਪਾਂ ਇਹ 10 ਫਰਵਰੀ ਨੂੰ ਤੇ 11 ਫਰਵਰੀ ਨੂੰ ਮੈਂ ਆਪਣੇ ਸਲਵਿਸ਼ਾ ਇਹਨੂੰ ਆਪਣੀ ਵਾਈਫ ਨੂੰ ਪੇਕੇ ਘਰ ਛੱਡ ਕੇ ਆਮਰਖੜੇ ਦੇ ਘਰ ਭਾ ਦੇ ਅੱਛਾ ਉੱਥੇ ਗਈ ਆ ਕੁੜੀਆ ਉਹਦੇ ਨਾਲ ਸੀ ਤੇ 15 ਫਰਵਰੀ ਨੂੰ ਡਾਕਟਰ ਸਾਹਿਬ ਨੇ ਉਹਨੂੰ 4 ਵਜੇ ਗਾਂਭਸ਼ਾ ਕਰਵਾਤਾ ਆ ਮੈਂ ਵੀ ਇਹ ਕਨਫਰਮੇਸ਼ਨ ਬਿਲਕੁਲ ਨਹੀਂ ਦਿੱਤਾ ਹਾਂ ਲਾ ਮੈਡਮ ਮੇਰਾ ਭਾਜੀ ਰਕੇਸ਼ ਕੁਮਾਰ ਸ਼ੇਰਾ ਨਾਮ ਜੋ ਭਾਜੀ ਇੱਥੇ ਮਸਲਾ ਹੈਗਾ ਜੋ ਕਿ ਇਹ 15 ਫਰਵਰੀ ਨੂੰ ਮੇਰੀ ਵਾਈਫ ਅਮਰਸਰੋਂ ਕਨਪੁਰ ਗਾਲੇ ਤੋਂ ਆਪਣੇ ਪੇਕੇ ਘਰੋਂ ਨਿਕਲੀ ਆ ਡਾਕਟਰ ਸਾਹਿਬ ਨੇ ਆਪਣੇ ਕਿਹੇ ਬੰਦੇ ਕੋਲੋਂ ਸਪੈਸ਼ਲ ਬੰਦਾ ਇਹਨਾਂ ਦਾ ਇੱਥੇ ਦਵਾਈ ਦੇਣ ਹੁੰਦਾ ਉਹਦਾ ਨਾ ਗੌਰਮ ਹੈਗਾ ਜੋ ਉਹਨੇ ਮੇਰੀ ਵਾਈਫ ਜਦੋਂ ਵੇਖ ਚੁੱਕੇ ਤੇ ਡਾਕਟਰ ਸਾਹਿਬ ਨੇ ਉੱਥੇ ਅਮਰਸਰ ਦੇ ਬਾਅਦੋਂ ਗਾਂਪਸ਼ਾ ਕਰਕੇ ਉੱਥੇ ਰਖਵਾਤਾ ਮੈਂ ਉਸ ਦਿਨ ਦਾ ਆਪਣੀ ਵਾਈਫ ਨੂੰ ਲੱਭਣ ਆ ਮੈਨੂੰ ਹਲੇ ਤੱਕ ਕੋਈ ਪਤਾ ਨਹੀਂ ਲੱਗਾ ਮੇਰੇ ਕੋਲ ਪ੍ਰੂਫ ਹੈ ਡਾਕਟਰ ਸਾਹਿਬ ਦੇ ਕੀ ਪ੍ਰੂਫ ਹੈ ਮੇਰੇ ਕੋਲ ਡਾਕਟਰ ਸਾਹਿਬ ਦੀ ਰਿਕਾਰਡਿੰਗ ਹੈਗੀ ਆ ਤੇ ਇਹਨਾਂ ਦੀ ਮੇਰੇ ਕੋਲ ਡਿਟੇਲ ਹੈਗੀ ਫੋਨ ਡਿਟੇਲ ਹੈਗੀ ਮੇਰੇ ਕੋਲ ਆਪਣੀ ਵਾਈਫ ਦੀ ਫੋਨ ਡਿਟੇਲ ਹੈਗੀ ਸਾਬਤ ਸਭ ਕੁਝ ਹੈ ਜੀ ਇਹ ਤਾਂ ਸਭ ਕੁਝ ਸਾਬਤ ਹੁੰਦਾ ਕਿ ਡਾਟ ਸਾਹਿਬ ਕੋਲ ਹੈ ਪੁਲਿਸ ਕੰਪਲੇਟ ਹਾਂਜੀ ਮੈਂ ਕੀਤਾ ਡੀਐਸਪੀ ਸਾਹਿਬ ਕੋ ਆ ਵੇਖੋ ਜੀ ਮੇਰੇ ਕੋਲ ਪੁਲਿਸ ਕੰਪਲੇਂਟ ਹੈਗੀ ਭਾਜੀ ਇਹ ਤਾਂ 1.5 ਮਹੀਨਾ ਪਹਿਲੇ ਮੈਨੂੰ ਪਤਾ ਲੱਗਾ ਸੀ ਮੈਂ ਇੱਥੋਂ ਦੋ ਗੱਡੀਆਂ ਲੈ ਕੇ ਪਾ ਗਏ ਹ ਖੜੜ ਚੰਡੀਗੜ੍ਹ ਉੱਥੇ ਇਹਦੀ ਪਹਿਲੀ ਗੋਟੀ ਦੀ ਸਾਲੀ ਰਹਿੰਦੀ ਆ ਉੱਥੇ ਉਹਦੀ ਪੀਜੀ ਹੈਗੀ ਆ ਇਹਨੇ ਪਹਿਲੇ ਉੱਥੇ ਰੱਖਿਆ ਸੀ 2 ਮਹੀਨੇ ਇਹਦੀ ਸਾਲੀ ਬਾਅਦ ਚ ਗਈ ਆਪਣੀ ਗੁਰੂਗੜ੍ਹੋਂ ਆਸਟ੍ਰੇਲੀਆ ਔਰ ਤੋਂ ਬਾਅਦ ਇਹਨੇ ਫੇਰ ਉੱਥੋਂ ਗਾਂ ਪਛਾ ਕਰਤਾ ਜਦੋਂ ਮੈਂ ਖਡਰ ਪਹੁੰਚਿਆ ਉੱਥੇ ਜਾ ਕੇ ਇਹਦੀ ਸਾਲੀ ਦੇ ਘਰ ਗਿਆ ਇਹਦੀ ਸਾਲੀ ਨੇ ਸਾਫ਼-ਸਾਫ਼ ਦੱਸਿਆ ਕਿ ਮੇਰੇ ਘਰ ਉਹ 2 ਮਹੀਨੇ ਰਹਿ ਕੇ ਗਈ ਆ ਔਰ ਜੀਵ ਨੇ ਛੱਡੀ ਆ ਅਰਜੀਵ ਸ਼ਰਮਾ ਡਾਕਟਰ ਦਾ ਨਾਮ ਆ ਇਹਨੇ ਉੱਥੇ ਛੱਡੀ ਔਰ ਤੋਂ ਬਾਅਦ ਉਹਨੇ ਜਗ੍ਹਾ ਚੇਂਜ ਕਰਤੀ ਆ ਲਾਗੇ ਜਾ ਕੇ ਮੈਂ ਦੁਕਾਨਦਾਰ ਨੂੰ ਪੁੱਛਿਆ ਦੁਕਾਨਦਾਰ ਕਹਿੰਦੇ ਆ ਕਿ ਇੱਥੋਂ ਸੋਦਾ ਲੈ ਕੇ ਜਾਂਦੀ ਰਹੀ ਆ ਕਿੰਨੇ ਕਿੰਨੇ ਬੱਚੇ ਆ ਤੁਹਾਡੇ ਮੇਰੀ ਇੱਕ ਕੁੜੀਆ 11 ਸਾਲ ਦੀ ਆ ਜਿਹੜੀ ਪਾਜੀ ਸਦਾ ਆਪਾਂ ਇੱਕ ਫੈਮਿਲੀ ਡਾਕਟਰ ਆ ਮੇਰੀ ਵਾਈਫ ਮੇਰੇ ਮੰਮੀ ਮੇਰੇ ਸਾਰਾ ਪਰਿਵਾਰ ਹੁੰਦਾ ਚਾਚੇ ਤਾਏ ਇਨਾਂ ਜਗਾਂ ਦੇ ਮੈਡੀਸਨ ਲੈਣ ਹੁੰਦੇ ਸੀ ਇੱਕ ਇਹ ਸਾਡਾ ਗੁਰ ਭਾਈ ਆ ਇਹਦੀ ਪਹਿਲੀ ਵੱਟੀ ਵੀ ਮਰੀ ਆ ਉਹ ਵੀ ਇੰਨੇ ਮੇਰੇ ਨਾਲ ਇੰਨੇ ਮਰੀ ਆ ਦੂਜੀ ਵੱਟੀ ਇਨਾਂ ਨੇ ਤਿਆ ਪਹੁੰਚ ਤਿਆ ਪਉਣ ਲੱਗੇ ਘਰੋਂ ਕੱਢੀ ਆ ਉਹ ਵੀ ਘਰੋਂ ਕੱਢੀ ਇਨਾਂ ਦੂਜੀ ਵੱਟੀ ਵੀ ਹੁਣ ਤਿਆ ਬਿਆ ਘਰੋਂ ਨੂੰ ਫਿਰਦਾ ਜਾਓ ਇਹ ਮੈਡੀਕਲ ਸਟੋਰ ਹੈ ਕਿ ਕੀ ਆ ਅੰਦਰ ਇਨਾਂ ਨੇ ਗੁਫਾ ਬਣਾਈ ਆ ਰਾਮ ਰੀ ਮੰਗ ਪਿੱਛੇ ਇਨਾਂ ਬੈੱਡ ਧਾਏ ਆ ਇਹ ਡਾਕਟਰ ਹੈ ਕਿ ਕੀ ਆ ਮੈਡੀਕਲ ਸਟੋਰ ਇਦਾਂ ਨਹੀਂ ਦੇ ਪਿੱਛੇ ਕੋਈ ਕੈਵਨ ਡਾਕਟਰ ਨਹੀਂ ਬਣਾਉਂ ਇਨੇ ਕਿ ਆਪਣਾ ਬਣਾਇਆ ਆਪਣਾ ਸਪੈਸ਼ਲ ਗੁੜੀਆਂ ਮੇਰੀ ਦਵਾਈ ਲੈਣ ਆਈ ਆ ਇਹਨੇ ਵੀਡੀਓ ਕਾਲ ਕਰਕੇ ਦਿਖਾਇਆ ਮਾਂ ਨੂੰ ਕਿ ਆ ਵੇ ਤੇਰੀ ਕੁੜੀ ਦਵਾਈ ਲੈਣ ਆਈ ਗੁੜੀਆਂ ਮੇਰੀਆਂ ਵੇਖਿਆ ਤੇ ਇਹ ਚੀਜ਼ ਹੁਣ ਕੀ ਮੰਗ ਕਰਦੇ ਹੋ ਭਾਜੀ ਮੈਂ ਮੰਗੇ ਕਰਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ ਆਮ ਆਦਮੀ ਪਾਰਟੀ ਸਰਦਾਰ ਕਲਦੀਪ ਸਿੰਘ ਧਾਰੀ ਵਾਲੇ ਕੇ ਨੇਕ ਇਨਸਾਨ ਆ ਮੈਨੂੰ ਉਹਨਾਂ ਤੇ ਪੂਰਾ ਭਰੋਸਾ ਆ ਕਿ ਉਹ ਮੈਨੂੰ ਇਨਸਾਫ ਦਿਵਾਉਣਗੇ ਸਭ ਕੁਝ ਹੁੰਦਾ ਆ ਕਿਹੜਾ ਕੰਮ ਨਹੀਂ ਹੁੰਦਾ ਇਹ ਮੈਡੀਕਲ ਸਟੋਰ ਤੇ ਵੇਖੋ ਕੋਈ ਮੈਦ ਕਹਿੰਦਾ ਆਪਣੀ ਧੀ ਭਾਣੇ ਤੇ ਦਵਾਈ ਲੈਣ ਭੇਜੇ ਹੀ ਨਾ ਇਹ ਸਭ ਤੋਂ ਮਾੜਾ ਮੈਡੀਕਲ ਸਟੋਰ ਆ ਸਭ ਤੋਂ ਮਾੜ ਇੰਨਾ ਲ ਪਿਓ ਇੰਨਾ ਬਜ਼ੁਰਗ ਆ ਉਹ ਵੀ ਸੱਚ ਦਿੰਦਾ ਇਹਦੀ ਮਾਂ ਆ ਉਹ ਸੱਚ ਬੋਲਦੀ ਪਈ ਮੇਰੇ ਕੋ ਸਾਰੀਆਂ ਦੀ ਰਿਕਾਰਡਿੰਗ ਹੈਗੀਆਂ ਇਹਨਾਂ ਦੀਆਂ ਮੇਰੀ ਵਾਈਫ ਨਾਲ ਗੱਲ ਕਰਦੀ ਤੇਰੀ ਮਾਂ ਦੀ ਰਿਕਾਰਡਿੰਗ ਹੈਗੀਆਂ ਇਹਦੀ ਡਾਕਟਰ ਦੀ ਮਾਂ ਦੀ ਡਾਕਟਰ ਦੀ ਭੈਣ ਦੀਆਂ ਹੁਣ ਇਹਨੇ ਲਕਾਈ ਹਾਂਜੀ 200% ਭਾਜੀ 1000% ਤੇਰੇ ਕੋਲ ਆ ਮੰਗ ਮੇਰੀ ਇਹੀ ਹੈ ਭਾਜੀ ਮੇਰੀ ਬਾਈ ਮੇਰੇ ਹੱਥੇ ਦਿੱਤੀ ਜਾਏ ਤੁਹਾਡਾ ਇਹਨਾਂ ਦਾ ਰੋਲਾ ਕੋਈ ਨਹੀਂ ਜੇ ਨਹੀਂ ਹੁੰਦਾ ਫੇਰ ਅਸੀਂ ਉਹਨਾਂ ਦੇ ਇੱਥੇ ਦੁਕਾਨ ਤੇ ਅੱਗੇ ਕੱਲ ਮੈਂ ਪਟ્રોલ ਪਾ ਕੇ ਆਪਣੀ ਗੁੜੀਆਂ ਉਹਨਾਂ ਦੇ ਮਪਣਿਆਂ ਨੂੰ ਅੱਗ ਲਾ ਲੈਣੀ ਜੀ ਏ ਡੀਐਸਪੀ ਸਾਹਿਬ ਵੀ ਸੁਣ ਲੈਣ ਐਸਐਚਓ ਸਾਹਿਬ ਵੀ ਨਾਲਾ ਵੀ ਸੁਣ ਲੈਣ ਕੱਲ ਮੈਂ ਇੱਥੇ ਆਪਣੀ ਕੁੜੀ ਨੂੰ ਲੈ ਕੇ ਆਪਣੀ ਦੇਰੀ ਦੁਕਾਨ ਤੇ ਗਿਆ ਦਲਉਣੀ ਜੋ ਮੈਂ ਗਜੀਵ ਸ਼ਰਮਾ ਜੀ ਸ਼ਿਵਸ਼ਕਤੀ ਮੈਡੀਕਲ ਸਟੋਰ ਦਾ ਮਾਲਿਕ ਬੱਸ ਸਟੈਂਡ ਦੇ ਲਾਗੇ ਮੈਂ ਦੁਕਾਨ ਕਰਦਾ ਤੇ ਵੇਖੋ ਜੀ ਕੋਈ ਇਲਜ਼ਾਮ ਉਹਨਾਂ ਨੇ ਮਿਲਤੇ ਜਿਹੜੇ ਲਗਾਏ ਨੇ ਉਹ ਬਿਲਕੁਲ ਬੇਬੁਨਿਆਦ ਨੇ ਮੈਂ ਸੁਭਾਗੇ ਕੁਝ ਨਹੀਂ ਜਾਣਦਾ ਮੈਂ ਦੁਕਾਨਦਾਰੀ ਕਰਦਾ ਪਿਆ ਬੜੇ ਸਾਲਾਂ ਤੋਂ ਇੱਥੇ ਮੇਗੀ ਦੁਕਾਨਦਾਰੀ ਚੰਗੀ ਚੱਲਦੀ ਐ। ਤੋਂ ਮੈਨੂੰ ਬਦਨਾਮ ਕਰਨ ਵਾਸਤੇ ਮੇਗੀ ਦੁਕਾਨਦਾਰੀ ਖਰਾਬ ਕਰਨ ਵਾਸਤੇ ਇਹੋ ਜੇ ਇਲਜ਼ਾਮ ਮੇਰੇ ਤੇ ਲਗਾਏ ਜਾ ਰਹੇ ਨੇ। ਬਾਕੀ ਜੋ ਮੈਟਕ ਉਹਨਾਂ ਦੇ ਘਰ ਦਾ ਹੈ ਉਹ ਮੈਨੂੰ ਉਸ ਬਾਕੇ ਕੁਝ ਨਹੀਂ ਪਤਾ। ਹਾਂ ਮੇਰੇ ਕੋ ਦਵਾਈਆਂ ਲੈਣ ਹੁੰਦੇ ਸੀ ਉਸ ਸਾਗੇ ਜਾਣੇ। ਉਹਨਾਂ ਦੀ ਕੁੜੀ ਵੀ ਆਂਦੀ ਸੀ, ਉਹਨਾਂ ਦੀ ਨੂੰਹ ਵੀ ਆਂਦੀ ਸੀ, ਉਹ ਆਪ ਵੀ ਸਾਗੇ ਜਾਣੇ। ਸਾਗਾ ਪਰਿਵਾਰ ਮੇਰੇ ਕੋ ਦਵਾਈਆਂ ਲੈਣ ਆਉਂਦੇ। ਦੇਖੋ ਰਿਕਾਰਡਿੰਗਸ ਦੇ ਵਿੱਚ ਇਹ ਹੈ ਨਾ ਕਿ ਕੋਈ ਦਵਾਈਆਂ ਲੈਣ ਵਾਸਤੇ ਮੇਰੇ ਕੋ ਫੋਨ ਕਰੇਗਾ ਮੈਨੂੰ ਸਲਾਹ ਵੀ ਦੇਣੀ ਪੈਣੀ ਹੈ ਜੀ ਮੈਨੂੰ ਸਭ ਕੁਝ ਦੱਸਣਾ ਪੈਣਾ ਅਗਰ ਕੋਈ ਮੈਨੂੰ ਪੁੱਛਦਾ ਹੈ ਕਿ ਇਹ ਮੈਂ ਕਿਦਾਂ ਕਰ ਸਕਦੀ ਹਾਂ ਕੀ ਦਵਾਈ ਖਾ ਸਕਦੀ ਹਾਂ ਕੀ ਇਹਦਾ ਇਲਾਜ ਹੋ ਸਕਦਾ ਮੈਨੂੰ ਸਭ ਕੁਝ ਦੱਸਣਾ ਪੈਂਦਾ ਹੈ ਜੀ ਤੇ ਉਹ ਰਿਕਾਰਡਿੰਗਸ ਕਰਕੇ ਕੋਈ ਮੈਨੂੰ ਬਦਨਾਮ ਕਰਨਾ ਚਾਹੇ ਤੋ ਉਹ ਦੇ ਵਾਸਤੇ ਬਹੁਤ ਗਲਤ ਗੱਲ ਦੇਖੋ ਇਸ ਗੱਲ ਨੂੰ ਲੈ ਕੇ ਮੇਰੇ ਤੇ ਹਮਲਾ ਵੀ ਹੋਇਆ ਜੇ ਤਿੰਨ ਤਰੀਕ ਨੂੰ ਹਮਲੇ ਦੇ ਵਿੱਚ ਮੇਰਾ ਨੁਕਸਾਨ ਕੀਤਾ ਗਿਆ ਮੇਰਾ ਸਟਲਾਈ ਦੇ ਮੇਰੇ ਪਿਤਾ ਜੀ ਨੂੰ ਸੱਟ ਲੱਗੀਆਂ ਜੇ ਬਹੁਤ ਜ਼ਿਆਦਾ ਤੇ ਉਹ ਦਾਖਲ ਵੀ ਗਏ ਨੇ ਅਹੀਂ ਅ ਭਗਤ ਦਰਖਾਸਤ ਵੀ ਦਿੱਤੀ ਹੈਗੀ ਹੈ ਪਰ ਅਜੇ ਤੱਕ ਕੁਝ ਬਣਿਆ ਨਹੀਂ ਉਸ ਦਰਖਾਸਤ ਦਾ ਤੇ ਮੈਂ ਤੇ ਇਹੋ ਹੀ ਮੰਗ ਕਰਾਂਗਾ ਕਿ ਜੋ ਸੱਚ ਹੈ ਉਹਨੂੰ ਸੱਚ ਨੂੰ ਸਾਹਮਣੇ ਲਿਆਇਆ ਜਾਵੇ ਤੇ ਮੇਰੇ ਨਾਲ ਵੀ ਇਨਸਾਫ ਕੀਤਾ ਜਾਵੇ ਤੇ ਬਾਕੀ ਇਹ ਫੋਨ ਵੀ ਇਹ ਮੇਰਾ ਖੋਕੇ ਲੱਗੇ ਜੀ ਮੇਰੇ ਪਿਤਾ ਜੀ ਦਾ ਵੀ ਖੋਕੇ ਲੱਗੇ ਤੇ ਮੁੰਡੇ ਨੇ ਮੰਨਿਆ ਵੀ ਹੈ ਕਿ ਮੈਂ ਫੋਨ ਖੋਇਆ ਹੈ ਤੇ ਮੇਰਾ ਇਹਨਾਂ ਨੇ ਨਾ ਮੇਰੇ ਨਾਲ ਬਹੁਤ ਬੇਇਨਸਾਫੀ ਕੀਤੀ ਮੈਨੂੰ ਇਨਸਾਫ ਦਿਵਾਇਆ ਜਾ ਮੇਰਾ ਨਾਮ ਸੋਨੀਆ ਮਸਰਾ ਜੀ ਮੰਮੀ ਦਵਾਈ ਲੈਣ ਹੁੰਦੀ ਦੁਕਾਨ ਤੋਂ ਉਥੋਂ ਨੇ ਕਿਹਾ ਪੁੱਤ ਨਾ ਲੱਗਦੀ ਤਾਂ ਠੀਕ ਮੇਰੀ ਬੇਟੀ ਹੈ 31 ਸਾਲ 31 ਸਾਲ ਅੱਜ ਵੀ ਗਿਆ ਜੀ ਇਹ ਨੂੰ ਸਮਝਾਇਆ ਪਿਆਰ ਨਾਲ ਇਹ ਨਹੀਂ ਮੰਨਿਆ ਕਿ ਤੇ ਮੇ ਕੋਲ ਨਹੀਂ ਹੈਗੀ ਇਹ ਕੀ ਹੋਇਆ ਤੁਹਾਡੀ ਬੇਟੀ ਕਿੱਥੇ ਹੋ ਗਈ ਮੈਨੂੰ ਪਤਾ ਹੀ ਨਹੀਂ ਕਿੱਥੇ ਗਈ ਤੁਹਾਨੂੰ ਕੀ ਤੁਸੀਂ ਇੱਥੇ ਕੋਈ ਹੰਗਾਮਾ ਵੀ ਕਰਨ ਦੇ ਦਿੱਤੇ ਕਰਨ ਦੇ ਇੱਕ ਹੋ ਗਈ ਐਸਾ ਸਬੂਤਰ ਕੋਲੇ ਗਿਆ ਇਸ ਟਾਈਮ ਔਰ ਉਹਦੀ ਬੇਟੀ ਗਈ ਆ। ਪਰ ਉਹਦੀ ਵਿਚਾਰੀ ਲੱਭਦੀ ਮਮੀ ਨੂੰ। ਤੁਹਾਨੂੰ ਕੀ ਲੱਗਦਾ ਆ ਇਹਦੀ ਮਾਂ ਕਿੱਥੇ ਹੈ? ਠੀਕ ਹੋ ਆ। ਤੁਸੀਂ ਕੋਈ ਨਹੀਂ ਕਰ ਰਹੇ ਕੁਝ ਕੰਪਲੀਟ ਕੀਤੀ ਆ ਤੁਸੀਂ ਇਲਾਮਾ ਕਰ ਰਹੇ। ਹਾਂਜੀ। ਠੀਕ ਆ। ਹੁਣ ਕੀ ਮੰਨ ਕਰਦੇ ਹੋ? ਸਾਡੀ ਕੋਈ ਲੜਾਈ ਚ ਗਾਣੀ ਸਾਡੀ ਕੋਈ ਸੰਦੇ ਦੇ ਬਸ ਵਾਪਸ। ਕੋਈ ਲੜਾਈ ਚ ਗਾਣੀ ਹੈਗਾ। ਬੜੇਰੇ ਪਿਆਰ ਨਾਲ ਕਿਹਾ ਨੂੰ ਮੰਨਿਆ ਨਹੀਂ ਇਹ। ਮੇਰੇ ਕੋ ਦਾਈ ਨਹੀਂ ਗਈ ਉਹ ਦਾਦੀ ਕੋ ਲੈ ਗਈ ਸੀ। ਇਹਨੂੰ ਨਹੀਂ ਪਤਾ ਸੀ। ਤੁਹਾਡਾ ਪੂਨਮ ਕੀ ਮਾਮਲਾ ਸਾਰਾ ਮਾਮਲਾ ਸਾਡੀ ਨੂ ਦਾ ਤੁਹਾਨੂੰ ਜਿਸਾਂ ਬੇਟੇ ਨੇ ਸਾਰਾ ਦੱਸਿਆ ਹੀ ਹੋਇਆ ਵਾ ਮੈਡਿਸਨ ਲੈ ਆਂਦੇ ਸੀ ਸਾਨੂੰ ਨਹੀਂ ਪਤਾ ਕਿਵੇਂ ਇਹਨਾਂ ਦਾ ਚੱਕਰ ਚੱਲਿਆ ਕੀ ਬਣਿਆ ਸਾਨੂੰ ਕੁਛ ਪਤਾ ਨਹੀਂ ਜਿਆ ਪੰਜ ਮਹੀਨੇ ਤੋਂ ਸਾਡੀ ਨੂ ਲਾ ਪਤਾ ਜੇ ਦੇਖਿਆ ਗੁੜਿਆ ਤਾਂਸ ਨਹੀਂ ਆਂਦਾ ਕਿਸੇ ਨੂੰ ਇੱਥੇ ਤੇ ਕੁੜੀ ਤੇ ਕੋਈ ਤਰਸ ਰੰਦਾ ਤੇ ਇਹ ਆਪਣੇ ਦੋ ਬੱਚੇ ਦੱਸੋ ਇਹਦੇ ਆਪਣੇ ਦੋ ਬੱਚੇ ਨੇ ਆਦਮੀ ਮੇਰਾ ਬਿਮਾਰ ਹੈ ਇਹਨੇ ਕੀ ਦੇਖਿਆ ਸਸਾਲ ਕੋਤਨੀ ਜੈਸਾ ਜਸਾਫ ਚਾਹੀਦਾ ਬਸ ਸਰ ਇਹ ਮੰਗ ਲਾਇਕ ਜਿਹੜਾ ਕਾਰਸ ਲਈ ਉਹਨਾਂ ਵੱਲੋਂ ਲਾਜਮਾ ਵੀ ਕੀਤਾ ਗਿਆ ਹੈ। ਆ ਇੱਕ ਕੰਪਲੇਂਟ ਰਕੇਸ਼ ਕੁਮਾਰ son of ਗੁਰਚਨ ਕੁਮਾਰ ਅਜਨਾਲਾ ਵੱਲੋਂ ਮਸੂਲ ਹੋਈ ਹੈ ਉਹਦੇ ਵਿੱਚ ਉਹ ਕੋਈ ਸ਼ੈਲੀਗੇਸ਼ਨ ਲਗਾ ਰਿਹਾ ਕਿ ਮੇਰੀ ਜਿਹੜੀ ਵਾਈਫ ਹੈਗੀ ਆ ਇਹ ਬੰਦੇ ਨੇ ਲਪੋ ਕੇ ਰੱਖੀ ਹੋਈ ਆ। ਉਹਦੀ ਪੜਤਾਲ ਕਰਕੇ ਫਿਰ ਦੇਖਦੇ ਆ ਜੀ। ਇਹਦੇ 'ਚ ਹੁਣ ਕੰਪਲੇਂਟ ਜਿਹੜੀ ਆ ਸਾਨੂੰ ਉਹ ਸਵੇਰੇ ਦਪੈਕ ਦੇ ਕੇ ਗਿਆ ਤੇ ਉਹਦੇ ਚ ਵੈਰੀਫਾਈ ਵੀ ਕਰਨਾ ਜ਼ਰੂਰੀ ਆ ਨਾ